ਸਰਦੀਆਂ ਦੀ ਅੱਜ ਪਹਿਲੀ ਬਾਰਿਸ਼ ਹੈ, ਜਿੱਥੇ ਕਿ ਅ, ਇਹ ਇੰਤਜ਼ਾਰ ਲੋਕ ਕਰ ਰਹੇ ਸੀ ਕਿ ਕਦੋਂ ਸਰਦੀਆਂ ਦਾ ਮੀਂਹ ਪਏਗਾ। ਸੋ ਬਾਰਿਸ਼ ਦੇਖ ਸਕਦੇ ਹੋ, ਅੱਜ ਤੜਕਸਾਰ ਤੋਂ ਜਿਹੜਾ ਮੀਂਹ ਚੱਲ ਰਿਹਾ ਹੈ। ਇਸ ਸਮੇਂ ਅਸੀਂ ਜਲੰਧਰ ਨੈਸ਼ਨਲ ਹਾਈਵੇ ਤੇ ਆ ਤੇ ਅ, ਬਾਰਿਸ਼ ਅੱਜ ਪਹਿਲਾ ਮੀਂਹ ਆ। ਹੁਣ ਇਹਦਾ ਫਾਇਦਾ ਕੀ ਹੋਣਾ ਬੇਸਿਕਲੀ ਤੁਹਾਨੂੰ ਮੈਂ ਇਹ ਦੱਸ ਦਿਆਂ, ਕਿਉਂਕਿ ਪਹਿਲਾਂ ਸੁੱਕੀ ਠੰਡ ਪੈ ਰਹੀ ਸੀਗੀ ਤੇ ਅ, ਉਸ ਤੋਂ ਪਹਿਲਾਂ ਆਪਾਂ ਨੂੰ ਅ, ਕਾਫੀ ਸਮੋਗ ਵੀ ਦੇਖਣ ਨੂੰ ਮਿਲੀ, ਜਿਹਨੂੰ ਫੋਗ ਲੋਕ ਧੁੰਦ ਕਹਿੰਦੇ ਸੀਗੇ। ਲੇਕਿਨ ਹੁਣ ਐਕਚੁਅਲ ਦੇ ਵਿੱਚ ਕੀ ਹੋਣਾ ਕਿ ਜਿੰਨਾ ਪੋਲੂਸ਼ਨ ਸੀਗਾ ਵੈਦਰ ਦੇ ਵਿੱਚ ਆ, ਉੱਪਰ ਪੋਲੂਸ਼ਨ ਸੀਗਾ, ਉਹ ਸਾਰਾ ਹੁਣ ਮੀਂਹ ਨਾਲ ਕਿਤੇ ਨਾ ਕਿਤੇ ਥੱਲੇ ਆ ਜਾਊਗਾ ਤੇ ਮੌਸਮ ਸਾਫ਼ ਹੋ ਜਾਊਗਾ। ਹੁਣ ਇਸ ਤੋਂ ਬਾਅਦ, ਯਾਨੀ ਕਿ ਅੱਜ ਤੋਂ ਬਾਅਦ, ਅੱਜ ਪਹਿਲੀ ਠੰਡ ਹੋਈ ਜੀ, ਅੱਜ ਪਹਿਲੀ ਅ, ਬਾਰਿਸ਼ ਹੋ ਗਈ ਹੈ ਸਰਦੀਆਂ ਦੀ, ਜਿਹੜਾ ਇੰਤਜ਼ਾਰ ਕਰ ਰਹੇ ਸੀਗੇ ਕਿ ਲੋਕ ਕਦੋਂ ਮੀਂਹ ਪਏਗਾ। ਤੇ ਇੱਧਰ ਤੁਹਾਨੂੰ ਦਿਖਾ ਰਿਹਾ, ਦੇਖ ਲਓ ਜੀ ਕਿ ਹੁਣ ਇਹਦੇ ਨਾਲ ਕਿਤੇ ਕਿ ਠਾਰ ਵੱਧ ਗਈ ਜ਼ਿਆਦਾ, ਤੁਹਾਡੇ ਹੱਥ ਪੈਰ ਜਿਹੜੇ ਠਰਨੇ ਸ਼ੁਰੂ ਹੋਏ ਨੇ। ਜਿਹੜੇ ਲੋਕ ਬਾਈਕ ਤੇ ਡਰਾਈਵ ਕਰਦੇ ਨੇ, ਟੂ ਵੀਲਰ ਡਰਾਈਵ ਕਰਦੇ ਨੇ, ਉਹਨਾਂ ਦੇ ਲਈ ਸਪੈਸ਼ਲੀ ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਪੂਰਾ ਆਪਣੇ ਆਪ ਨੂੰ ਇੱਕਦਮ ਕਵਰ ਕਰਕੇ ਜਾਣਾ। ਤੁਸੀਂ ਅਹ, ਸਿਰ ਨੂੰ ਕਵਰ ਕਰ ਲਿਓ, ਮੂੰਹ ਨੂੰ ਕਵਰ ਕਰਨਾ, ਹੱਥਾਂ ਨੂੰ ਜ਼ਰੂਰ ਕਵਰ ਕਰਿਓ, ਕਿਉਂਕਿ ਹੱਥ ਜ਼ਿਆਦਾ ਠਰਦੇ ਹੁੰਦੇ ਆ। ਬੂਟਾਂ ਤੇ ਵੀ ਸਪੈਸ਼ਲ ਦੋ ਦੋ ਜਰਾਬਾਂ ਪਾ ਲਓ ਤਾਂ ਵਧੀਆ ਗੱਲ ਹੈ, ਗਰਮ ਜਰਾਬਾਂ ਪਾ ਕੇ ਨਿਕਲੋ, ਕਿਉਂਕਿ ਠੰਡ ਬਹੁਤ ਜ਼ਿਆਦਾ ਵੱਧ ਜਾਣੀ ਹੁਣ। ਵੈਦਰ ਦੇਖ ਸਕਦੇ ਹੋ ਤੁਸੀਂ ਜੀ। ਤੇ ਕਿਉਂਕਿ ਇਸ ਤੋਂ ਮੈਂ ਜੇ ਪਹਾੜੀ ਇਲਾਕੇ ਦੀ ਗੱਲ ਕਰ ਲਾਂ, ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ, ਉੱਤਰਾਖੰਡ, ਇੱਧਰ ਬਰਫ਼ਬਾਰੀ ਪੈ ਰਹੀ ਆ। ਉੱਧਰ ਬਰਫ਼ਬਾਰੀ ਪੈਣ ਕਰਕੇ ਤੇ ਠੰਡ ਜਿਹੜੀ ਪੰਜਾਬ ਵੱਲ ਨੂੰ ਪਹਿਲਾਂ ਆਉਂਦੀ, ਕਿਉਂਕਿ ਸਾਡੇ ਨਾਲ ਹਿਮਾਚਲ ਜ਼ਿਆਦਾ ਜਲਦੀ ਲੱਗਦਾ ਨਾ। ਇਸ ਕਰਕੇ ਤੁਸੀਂ ਵੀ ਨਾਲ ਨਾਲ ਜਿਹੜੇ ਲੋਕ ਨਾਲ ਜੁੜੇ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਖਿਰਕਾਰ ਤੁਹਾਡੇ ਵੱਲ ਕਿਹੋ ਜਿਹਾ ਮੌਸਮ ਬਣਿਆ ਹੋਇਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਉਂਕਿ ਦੁਆਬੇ ਵਾਲੀ ਸਾਈਡ ਤੇ ਜਿਹੜਾ ਮੀਂਹ ਕਾਫੀ ਪੈ ਰਿਹਾ ਸਵੇਰ ਤੋਂ, ਹੁਣ ਵੀ ਕਾਫੀ ਮੀਂਹ ਆ, ਦੇਖ ਸਕਦੇ ਹੋ ਪਿੱਛੇ ਵੈਦਰ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਹੁਣ ਠੰਡ ਜਿਹੜੀ ਹੈ ਸਟੀਕ ਠੰਡ ਹੋ ਜਾਣੀ ਹੈ, ਧੁੰਦਾਂ ਪੈਣੀ ਸ਼ੁਰੂ ਹੋ ਜਾਣੀ ਹੈ ਜੀ, ਤੇ ਉਹਦੇ ਨਾਲ ਨਾਲ ਠੰਡ ਵੀ ਜ਼ਿਆਦਾ ਤੁਹਾਨੂੰ ਹੁਣ ਅ, ਦੁਬਾਰਾ ਦੇਖਣ ਨੂੰ ਮਿਲੇਗੀ। ਤੇ ਤੁਸੀਂ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ 'ਚ ਮੀਂਹ ਪਿਆ ਕਿ ਨਹੀਂ ਪਿਆ ਜਾਂ ਠੰਡ ਦਾ ਮੌਸਮ ਕਿਹੋ ਜਿਹਾ ਚੱਲ ਰਿਹਾ। ਹੁਣ ਇਸ ਤੋਂ ਬਾਅਦ, ਯਾਨੀ ਕਿ ਅੱਜ ਤੋਂ ਬਾਅਦ, ਅੱਜ ਪਹਿਲੀ ਠੰਡ ਹੋਈ ਜੀ, ਅੱਜ ਪਹਿਲੀ ਅ, ਬਾਰਿਸ਼ ਹੋ ਗਈ ਹੈ ਸਰਦੀਆਂ ਦੀ, ਜਿਹੜਾ ਇੰਤਜ਼ਾਰ ਕਰ ਰਹੇ ਸੀਗੇ ਕਿ ਲੋਕ ਕਦੋਂ ਮੀਂਹ ਪਏਗਾ। ਤੇ ਇੱਧਰ ਤੁਹਾਨੂੰ ਦਿਖਾ ਰਿਹਾ, ਦੇਖ ਲਓ ਜੀ ਕਿ ਹੁਣ ਇਹਦੇ ਨਾਲ ਕਿਤੇ ਕਿ ਠਾਰ ਵੱਧ ਗਈ ਜ਼ਿਆਦਾ, ਤੁਹਾਡੇ ਹੱਥ ਪੈਰ ਜਿਹੜੇ ਠਰਨੇ ਸ਼ੁਰੂ ਹੋਏ ਨੇ। ਜਿਹੜੇ ਲੋਕ ਬਾਈਕ ਤੇ ਡਰਾਈਵ ਕਰਦੇ ਨੇ, ਟੂ ਵੀਲਰ ਡਰਾਈਵ ਕਰਦੇ ਨੇ, ਉਹਨਾਂ ਦੇ ਲਈ ਸਪੈਸ਼ਲੀ ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਪੂਰਾ ਆਪਣੇ ਆਪ ਨੂੰ ਇੱਕਦਮ ਕਵਰ ਕਰਕੇ ਜਾਣਾ। ਤੁਸੀਂ ਅਹ, ਸਿਰ ਨੂੰ ਕਵਰ ਕਰ ਲਿਓ, ਮੂੰਹ ਨੂੰ ਕਵਰ ਕਰਨਾ, ਹੱਥਾਂ ਨੂੰ ਜ਼ਰੂਰ ਕਵਰ ਕਰਿਓ, ਕਿਉਂਕਿ ਹੱਥ ਜ਼ਿਆਦਾ ਠਰਦੇ ਹੁੰਦੇ ਆ। ਬੂਟਾਂ ਤੇ ਵੀ ਸਪੈਸ਼ਲ ਦੋ ਦੋ ਜਰਾਬਾਂ ਪਾ ਲਓ ਤਾਂ ਵਧੀਆ ਗੱਲ ਹੈ, ਗਰਮ ਜਰਾਬਾਂ ਪਾ ਕੇ ਨਿਕਲੋ, ਕਿਉਂਕਿ ਠੰਡ ਬਹੁਤ ਜ਼ਿਆਦਾ ਵੱਧ ਜਾਣੀ ਹੁਣ। ਵੈਦਰ ਦੇਖ ਸਕਦੇ ਹੋ ਤੁਸੀਂ ਜੀ। ਤੇ ਕਿਉਂਕਿ ਇਸ ਤੋਂ ਮੈਂ ਜੇ ਪਹਾੜੀ ਇਲਾਕੇ ਦੀ ਗੱਲ ਕਰ ਲਾਂ, ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ, ਉੱਤਰਾਖੰਡ, ਇੱਧਰ ਬਰਫ਼ਬਾਰੀ ਪੈ ਰਹੀ ਆ। ਉੱਧਰ ਬਰਫ਼ਬਾਰੀ ਪੈਣ ਕਰਕੇ ਤੇ ਠੰਡ ਜਿਹੜੀ ਪੰਜਾਬ ਵੱਲ ਨੂੰ ਪਹਿਲਾਂ ਆਉਂਦੀ, ਕਿਉਂਕਿ ਸਾਡੇ ਨਾਲ ਹਿਮਾਚਲ ਜ਼ਿਆਦਾ ਜਲਦੀ ਲੱਗਦਾ ਨਾ। ਇਸ ਕਰਕੇ ਤੁਸੀਂ ਵੀ ਨਾਲ ਨਾਲ ਜਿਹੜੇ ਲੋਕ ਨਾਲ ਜੁੜੇ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਖਿਰਕਾਰ ਤੁਹਾਡੇ ਵੱਲ ਕਿਹੋ ਜਿਹਾ ਮੌਸਮ ਬਣਿਆ ਹੋਇਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਉਂਕਿ ਦੁਆਬੇ ਵਾਲੀ ਸਾਈਡ ਤੇ ਜਿਹੜਾ ਮੀਂਹ ਕਾਫੀ ਪੈ ਰਿਹਾ ਸਵੇਰ ਤੋਂ, ਹੁਣ ਵੀ ਕਾਫੀ ਮੀਂਹ ਆ, ਦੇਖ ਸਕਦੇ ਹੋ ਪਿੱਛੇ ਵੈਦਰ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਹੁਣ ਠੰਡ ਜਿਹੜੀ ਹੈ ਸਟੀਕ ਠੰਡ ਹੋ ਜਾਣੀ ਹੈ, ਧੁੰਦਾਂ ਪੈਣੀ ਸ਼ੁਰੂ ਹੋ ਜਾਣੀ ਹੈ ਜੀ, ਤੇ ਉਹਦੇ ਨਾਲ ਨਾਲ ਠੰਡ ਵੀ ਜ਼ਿਆਦਾ ਤੁਹਾਨੂੰ ਹੁਣ ਅ, ਦੁਬਾਰਾ ਦੇਖਣ ਨੂੰ ਮਿਲੇਗੀ। ਤੇ ਤੁਸੀਂ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ 'ਚ ਮੀਂਹ ਪਿਆ ਕਿ ਨਹੀਂ ਪਿਆ ਜਾਂ ਠੰਡ ਦਾ ਮੌਸਮ ਕਿਹੋ ਜਿਹਾ ਚੱਲ ਰਿਹਾ।